ਇਹਨਾਂ ਨੂੰ ਡਰ ਹੈ ਕਿ ਜਿਹੜੇ ਸਾਨੂੰ ਆਜ਼ਾਦੀ ਦਵਾ ਸਕਦੇ ਹੈ, ਇਹ ਆਪਦੇ ਹੱਕਾਂ ਵਾਸਤੇ ਆਜ਼ਾਦੀ ਲੜਾਈ ਕਿਉਂ ਨਹੀਂ ਲੜਨਗੇ, ਆਪਦੀ ਲੜਾਈ ਕਿਉਂ ਨਹੀਂ ਲੜਨਗੇ? ਪੰਜਾਬੀ ਹੋਣ ਦੇ ਨਾਂ ਤੇ ਹਰ ਇੱਕ ਇਨਸਾਨ ਦਾ ਹੀ ਫਰਜ਼ ਬਣਦਾ ਇਸ ਮੋਰਚੇ 'ਚ, ਚਾਹੇ ਵਿਦੇਸ਼ 'ਚ ਬੈਠਾ, ਚਾਹੇ ਕਿਤੇ ਬੈਠਾ, ਜੋ ਵੀ ਪੰਜਾਬ ਨਾਲ ਪਿਆਰ ਕਰਦਾ ਹੈ, ਉਹ ਹਰ ਇੱਕ ਇਸ ਧਰਨੇ ਨਾਲ ਜੁੜਿਆ ਹੋਇਆ। ਤਰੀਕਾਂ ਦਾ ਐਲਾਨ ਕਰੋ, ਪੇਪਰਾਂ ਦਾ ਟਾਈਮ ਚੱਲ ਰਿਹਾ ਹੈਗਾ। ਕਿਤੇ ਤੁਸੀਂ ਇਹ ਤਾਂ ਨਹੀਂ ਵੀ ਸਟੂਡੈਂਟਾਂ ਦੀ ਪੜ੍ਹਾਈ ਖਰਾਬ ਕਰਨ ਦੀ ਨੀਅਤ ਤਾਂ ਨਹੀਂ ਸੋਚੀ ਬੈਠੀ ਸਰਕਾਰ?
ਪਰ ਇਦਾਂ ਹੀ ਕੀ ਹੁੰਦਾ ਕਿ ਕੇਂਦਰ ਸਰਕਾਰ ਪੰਜਾਬ ਨੂੰ ਹੀ ਟਾਰਗੇਟ ਕਰਦੀ ਹੈ ਜੀ?
ਜ਼ੁਲਮ ਖਾਸ ਤੇ ਤਾਂ 7 ਸਾਲ ਤੇ 9 ਸਾਲ ਦੀਆਂ ਮਾਸੂਮ ਜਿੰਦਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਸ਼ਹਾਦਤ ਦਿੱਤੀ, ਤੇ ਫਿਰ ਸਰਕਾਰਾਂ ਨੂੰ ਨਹੀਂ ਪਤਾ ਕਿ ਵਾਰਸ ਕਿਹਦੇ ਨੇ?
ਅੱਜ ਸਾਡੇ ਨਾਲ ਮੌਜੂਦ ਨੇ SGPC ਦੇ ਮੁੱਖ ਬੁਲਾਰੇ ਗੁਰਪ੍ਰੀਤ ਸਿੰਘ ਝੱਬਰ। ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ, ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਆਏ ਨੇ ਤੇ ਅੱਜ ਕੀ ਮੁੱਦਾ ਸੀ ਇੱਥੇ ਤੇ ਕੀ ਬਣਿਆ। ਅੱਜ ਸਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਸਰ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਏ, ਅੱਜ ਦਾ ਕੀ ਮੁੱਦਾ ਸੀ ਤੇ ਅੱਜ ਕੀ ਬਣਿਆ ਜੀ ਇੱਥੇ?
ਮੈਂ ਸਮਝਦਾ ਪੰਜਾਬੀ ਹੋਣ ਦੇ ਨਾਂ ਤੇ ਹਰ ਇੱਕ ਇਨਸਾਨ ਦਾ ਹੀ ਫਰਜ਼ ਬਣਦਾ ਇਸ ਮੋਰਚੇ 'ਚ, ਚਾਹੇ ਵਿਦੇਸ਼ 'ਚ ਬੈਠਾ, ਚਾਹੇ ਕਿਤੇ ਬੈਠਾ, ਜੋ ਵੀ ਪੰਜਾਬ ਨਾਲ ਪਿਆਰ ਕਰਦਾ ਹੈ, ਉਹ ਹਰ ਇੱਕ ਇਸ ਧਰਨੇ ਨਾਲ ਜੁੜਿਆ ਹੋਇਆ। ਜਿਸ ਸੇਵਾ ਮੈਂ ਕਰ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ, ਤੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੀ ਇੱਥੇ ਆ ਕੇ ਗਏ ਹੈ, ਨੌਜਵਾਨਾਂ ਨੂੰ ਮਿਲ ਕੇ ਗਏ ਹੈ। ਸਾਡੇ ਹਲਕੇ ਤੋਂ ਨੁਮਾਇੰਦਗੀ ਕਰਦੇ ਆ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ, ਉਹ ਵੀ ਆ ਕੇ ਗਏ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਇੱਥੇ ਲਵਾ ਕੇ ਗਏ ਹੈ। ਮੇਰਾ ਕਹਿਣ ਦਾ ਭਾਵ ਚਾਹੇ ਹੋਰ ਹਰ ਇੱਕ ਪਾਰਟੀ ਦਾ ਇਨਸਾਨ ਇੱਥੇ ਆਇਆਗਾ, ਤੇ ਇਸੇ ਕਰਕੇ ਮੇਰਾ ਵੀ ਫਰਜ਼ ਬਣਦਾ ਸੀ, ਅਸੀਂ ਵੀ ਅੱਜ ਪਹੁੰਚੇ ਹਾਂ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਚੋਣਾਂ ਕਰਾਓ। ਜੋ ਡੈਮੋਕ੍ਰੇਸੀ ਦੇ, ਡੈਮੋਕ੍ਰੈਟਿਕ ਦੇਸ਼ ਮੰਨਦੇ ਹਾਂ ਆਪਾਂ, ਤਾਂ ਫਿਰ ਕਿਉਂ ਇਹ ਚੋਣਾਂ ਲਮਕਾ ਕੇ ਰੱਖੀਆਂ ਹੋਈਆਂ ਨੇ? ਤੁਸੀਂ ਤਰੀਕਾਂ ਦਾ ਐਲਾਨ ਕਰੋ, ਪੇਪਰਾਂ ਦਾ ਟਾਈਮ ਚੱਲ ਰਿਹਾ ਹੈਗਾ। ਕਿਤੇ ਤੁਸੀਂ ਇਹ ਤਾਂ ਨਹੀਂ ਵੀ ਸਟੂਡੈਂਟਾਂ ਦੀ ਪੜ੍ਹਾਈ ਖਰਾਬ ਕਰਨ ਦੀ ਨੀਅਤ ਤਾਂ ਨਹੀਂ ਸੋਚੀ ਬੈਠੀ ਸਰਕਾਰ? ਤੁਸੀਂ ਚੋਣਾਂ ਕਰਾਓ ਤੇ ਧਰਨਾ ਨਿਬੜੇ। ਸਟੂਡੈਂਟਾਂ ਦਾ ਕੋਈ ਧੰਦਾ ਥੋੜ੍ਹੀ ਹੈ, ਬਿਜ਼ਨਸ ਥੋੜ੍ਹੀ ਹੈ ਧਰਨੇ ਲਾਉਣੇ। ਸਟੂਡੈਂਟਾਂ ਦਾ ਕੰਮ ਹੈ ਪੜ੍ਹਾਈ ਕਰਨਾ, ਪਰ ਉਹ ਕੀ ਕਰਨ ਵਿਚਾਰੇ? ਜਦੋਂ ਤੁਸੀਂ ਸਿੱਧੇ ਹੀ ਆ ਕੇ ਤੁਸੀਂ ਆਪਣੀ, ਮੈਂ ਸਮਝ, ਦਿਲ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਗਰਾ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਫਿਰ ਨੌਜਵਾਨ ਕਿਵੇਂ ਚੁੱਪ ਕਰ ਜੇ? ਨੌਜਵਾਨਾਂ ਨੇ ਤਾਂ ਬਹੁਤ ਵੱਡੀਆਂ ਮੁਹਿੰਮਾਂ, ਇਹ ਸਰਕਾਰਾਂ ਵਾਸਤੇ ਘਾਤਕ ਹੋਣਗੇ। ਇਹ ਜਿਹੇ ਸਟ੍ਰਾਈਕ ਧਰਨੇ ਜਿਹੜੇ ਤੁਸੀਂ ਲਵਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ ਨਾ ਜਾਣ ਬੁੱਝ ਕੇ, ਤੁਹਾਨੂੰ ਪਤਾ ਹੈ ਕਿ ਖਾਲਸਾ ਪੰਥ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਚੱਲਦੀ ਹੈ, ਬਾਬਰ ਨੂੰ ਜਾਬਰ ਕਹਿੰਦੀ ਹੈ, ਜਿੱਥੇ ਨਾਮ ਜਪੋ ਦੀ ਗੱਲ ਕਰਦੀ ਹੈ, ਵੰਡ ਛਕੋ ਦੀ ਗੱਲ ਕਰਦੀ ਹੈ, ਕਿਰਤ ਕਰੋ ਦੀ ਗੱਲ ਕਰਦੀ ਹੈ, ਉੱਥੇ ਬਾਬਰ ਨੂੰ ਜਾਬਰ ਵੀ ਕਹਿੰਦੀ ਹੈ। ਇਹ ਜ਼ੁਲਮ ਖਾਸ ਤੇ ਤਾਂ 7 ਸਾਲ ਤੇ 9 ਸਾਲ ਦੀਆਂ ਮਾਸੂਮ ਜਿੰਦਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਸ਼ਹਾਦਤ ਦਿੱਤੀ, ਤੇ ਫਿਰ ਸਰਕਾਰਾਂ ਨੂੰ ਨਹੀਂ ਪਤਾ ਕਿ ਵਾਰਸ ਕਿਹਦੇ ਨੇ? ਬਾਬਾ ਬੰਦਾ ਸਿੰਘ ਬਹਾਦਰ ਦੇ, ਜਿਨ੍ਹਾਂ ਨੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ। ਇਹ ਵਾਰਸ ਕਿਹਦੇ ਹੈ? ਮਹਾਰਾਜਾ ਰਣਜੀਤ ਸਿੰਘ ਦੇ, ਜਿੱਡਾ ਐਡਾ ਵੱਡਾ ਰਾਜ, ਹਰ ਇੱਕ ਫਿਰਕਾ ਖੁਸ਼ ਸੀ, ਤੇ ਤੁਸੀਂ ਉਹਨਾਂ ਨੂੰ ਕੀ ਆ ਛੋਟੀਆਂ ਚੋਣਾਂ ਪਿੱਛੇ ਤੁਸੀਂ ਲਮਕਾ ਕੇ ਰੱਖ ਲਓਗੇ? ਇਹ ਨੌਜਵਾਨਾਂ ਦੀ ਮੰਗ ਪੂਰੀ ਜਲਦੀ ਹੋਣੀ ਚਾਹੀਦੀ ਹੈ, ਇਹ ਸਰਕਾਰਾਂ ਦੀ ਭਲਾਈ ਹੈ।
ਤੇ ਸਰ, ਹੁਣ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ ਕਿ ਹਰ ਵਾਰੀ ਇਦਾਂ ਹੀ ਕਿਉਂ ਹੁੰਦਾ ਕਿ ਕੇਂਦਰ ਸਰਕਾਰ ਪੰਜਾਬ ਨੂੰ ਹੀ ਟਾਰਗੇਟ ਕਰਦੀ ਹੈ ਜੀ?
ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਜੋ ਸਿੱਖ ਪੰਜਾਬ ਹੈ, ਗੁਰਾਂ ਦੇ ਨਾਂ ਤੇ ਵਸਦਾ। ਮੈਂ ਦੱਸ ਕੇ ਹਟਿਆ, ਗੁਰੂ ਦਾ ਸਿਧਾਂਤ ਬਹੁਤ ਵੱਡਾ, ਬਾਬਰ ਨੂੰ ਜਾਬਰ ਕਹਿਣਾ, ਸਰਬੱਤ ਦੇ ਭਲੇ ਦੇ ਪਰਉਪਕਾਰ ਦੀ। ਵੈਸੇ ਸਰਕਾਰਾਂ ਇਸ ਕਰਕੇ ਚੁਣਦੇ ਆ ਨਾ ਵੀ ਕੋਈ ਇੱਥੇ ਗਰੀਬ ਨਾ ਰਹੇ ਤੇ ਇੱਥੇ ਕੋਈ ਕ੍ਰਾਈਮ ਨਾ ਫੈਲੇ, ਡਿਸਪਲਿਨ ਜਾਂ ਡਿਵੈਲਪਮੈਂਟ, ਵਿਕਾਸ। ਤੇ ਜਦੋਂ ਗੁਰੂ ਮਹਾਰਾਜ ਨੇ ਕਹਿਤਾ ਸਰਬੱਤ ਦਾ ਭਲਾ, ਤਾਂ ਫਿਰ ਉਹਦੇ ਵਿੱਚ ਡਿਵੈਲਪਮੈਂਟ, ਵਿਕਾਸ ਸਾਰਾ ਕੁਝ ਹੀ ਆ ਗਿਆ। ਸੋ ਗੁਰੂ ਦੇ ਸਿਧਾਂਤ ਨੇ ਉਹ ਬਹੁਤ ਵੱਡੇ ਆ। ਸਰਕਾਰਾਂ ਕਿਤੇ ਨਾ ਕਿਤੇ ਜਦੋਂ ਆਪਦੇ ਅਕੀਦੇ ਤੋਂ ਥਿੜਕਦੀਆਂ ਨਾ, ਫਿਰ ਇਹ ਬਾਬਰ ਨੂੰ ਜਾਬਰ ਕਹਿਣ ਵਾਲੀ ਕੌਮ ਜਗਾਉਂਦੀ ਹੈ। ਤਾਂਹੀਓ ਸਾਡੀ ਲੜਾਈ ਮੁਗਲ ਨਾਲ ਰਹੀ, ਤਾਂਹੀਓ ਸਾਡੀ ਲੜਾਈ ਅੰਗਰੇਜ਼ ਨਾਲ ਰਹੀ ਤੇ 47 ਤੋਂ ਬਾਅਦ ਸਾਡੀ ਇਹਨਾਂ ਨਾਲ ਚੱਲ ਰਹੀ ਹੈ। ਇਹਨਾਂ ਨੂੰ ਡਰ ਹੈ ਕਿ ਜਿਹੜੇ ਸਾਨੂੰ ਆਜ਼ਾਦੀ ਦਵਾ ਸਕਦੇ ਹੈ, ਇਹ ਆਪਦੇ ਹੱਕਾਂ ਵਾਸਤੇ ਆਜ਼ਾਦੀ ਲੜਾਈ ਕਿਉਂ ਨਹੀਂ ਲੜਨਗੇ, ਆਪਦੀ ਲੜਾਈ ਕਿਉਂ ਨਹੀਂ ਲੜਨਗੇ? ਸੋ ਇਸ ਕਰਕੇ ਸਰਕਾਰਾਂ ਦਬਾਉਣ ਦੀਆਂ ਸਾਜ਼ਿਸ਼ਾਂ ਰਚਦੀਆਂ। ਪਰ ਅਸੀਂ ਇਹ ਕਹਿੰਦੇ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਅਸੀਂ ਸਪਰਿੰਗ ਵਾਂਗੂ ਹਾਂ, ਜਿੰਨਾ ਦੱਬੋਗੇ ਓਨਾ ਜੰਪ ਮਾਰਾਂਗੇ। ਇਹ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ। ਬਿਹਤਰੀ ਇਹੀ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਚੱਲ ਰਹੀ ਹੈ। ਜਦੋਂ ਕਸ਼ਮੀਰੀ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਚੱਲ ਕੇ ਫਰਿਆਦ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲੇ ਕਿ ਸਾਡੇ ਧਰਮ ਨੂੰ ਖਤਰਾ, ਧਰਮ ਬਚਾਓ, ਤਾਂ ਗੁਰੂ ਸਾਹਿਬ ਨੇ ਬਚਾਇਆ। ਤੇ ਅੱਜ ਉਸ ਦੀ ਕੌਮ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਦੀ ਨੂੰ ਨਿੱਕੀਆਂ ਨਿੱਕੀਆਂ ਮੰਗਾਂ ਵਾਸਤੇ ਸਟ੍ਰਾਈਕਾਂ ਕਰਨੀਆਂ ਪੈਂਦੀਆਂ, ਧਰਨੇ ਲਾਉਣੇ ਪੈ ਰਹੇ ਆ। ਇਹ ਸਰਕਾਰਾਂ ਵਾਸਤੇ ਫਿੱਟੇ ਲਾਹਨਤ ਦੀ ਗੱਲ।
ਸਰ, ਤੇ ਜਿੱਦਾਂ ਹੁਣ ਆਪਾਂ ਦੇਖਿਆ ਹੁਣ ਪਿੱਛੇ ਬੀਤੇ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਸੈਸ਼ਨ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਸਮਝਦਾ ਉਹ ਤਾਂ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਬੜਾ ਇਹ ਸੀ ਵੀ ਜੀ ਬੜਾ ਕਰੋੜਾਂ ਰੁਪਇਆ ਲਾ ਕੇ ਦਿੱਲੀ ਤੋਂ ਟੈਂਟ ਸਿਟੀ ਲਾਈ ਜਾ ਰਹੀ ਹੈ, ਪੰਜਾਬ 'ਚ ਨਹੀਂ ਕੋਈ ਲਾਉਣ ਜਾਣਦਾ, ਪੰਜਾਬ ਕੋਲੇ ਵਪਾਰੀ ਨਹੀਂ ਹੈ ਕੋਈ, ਦਿੱਲੀ ਦੇ ਵਪਾਰੀਆਂ ਨੇ। ਫਿਰ ਕਹਿੰਦੇ ਇੱਕ ਟੈਂਟ ਦੀ ਕਹਿੰਦੇ ਪੂਰਾ ਵਿਧਾਨ ਸਭਾ ਬਣਾਈ ਹੈਗੀ, ਉਹ ਵੀ ਦਿੱਲੀ ਦੇ ਨਹੀਂ ਬਣਾਈ ਹੈ ਕਹਿੰਦੇ, ਪੰਜਾਬ ਦੇ ਕੋਲੇ ਨਹੀਂ। ਉੱਥੇ ਬੜੇ ਈ ਰਿਕਸ਼ੇ ਆਏ ਆ, ਉਹ ਵੀ ਦਿੱਲੀ ਤੋਂ ਹੀ। ਇੱਥੇ ਨਗਰ ਕੀਰਤਨ ਦੇ ਵਿੱਚ ਕਾਰਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ ਰੋਕਿਆ, ਜਿਹੜੇ ਐ ਪਾਨ ਤਮਾਕੂ ਮਲਦੇ ਸੀਗੇ ਨਗਰ ਕੀਰਤਨ ਦੇ ਵਿੱਚ, ਉਹ ਵੀ ਦਿੱਲੀ ਦੇ। ਤੇ ਇਹ ਸਰਕਾਰ ਜਾਣਬੁੱਝ ਕੇ ਡਰਾਮੇ ਕਰਦੀ ਹੈ, ਜਾਣਬੁੱਝ ਕੇ ਸਾਜ਼ਿਸ਼ਾਂ ਕਰਦੀ ਹੈ, ਕਿਤੇ ਨਾ ਕਿਤੇ ਮੈਂ ਸਮਝਦਾ ਆਪਣੀਆਂ ਨਲਾਇਕੀਆਂ ਛੁਪਾਉਂਦੀ ਹੈ। ਇੱਕ ਕੰਮ ਜ਼ਰੂਰ ਕਰ ਲਿਆ ਇਹਨਾਂ ਨੇ, ਇਹਨਾਂ ਨੇ ਪ੍ਰੀ ਵੈਡਿੰਗ ਸ਼ੂਟ ਕਰ ਲਿਆ। ਜਿਵੇਂ ਵਿਆਹ ਤੋਂ ਪਹਿਲਾਂ ਪ੍ਰੀ ਵੈਡ ਸ਼ੂਟ ਹੁੰਦਾ, ਪਰ ਵਿਆਹ ਨੂੰ ਕੰਪਲੀਟ ਤਾਂ ਆਪਾਂ ਉਦੋਂ ਹੀ ਮੰਨਦੇ ਨਾ ਜਦੋਂ ਆਨੰਦ ਕਾਰਜ ਹੁੰਦੇ ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਫਿਰ ਵਿਆਹ ਸਿਰੇ ਚੜ੍ਹਦਾ। ਜੇ ਪਹਿਲਾਂ ਪ੍ਰੀ ਵੈਡਿੰਗ ਸ਼ੂਟ ਕਰ ਲਈਏ ਤਾਂ ਵਿਆਹ ਨਹੀਂ ਨਾ ਮੰਨਿਆ ਜਾਂਦਾ। ਇਹ ਇਕੱਲੇ ਪ੍ਰੀ ਵੈਡਿੰਗ ਸ਼ੂਟ ਕਰਦੇ, ਆਨੰਦ ਕਾਰਜ ਨਹੀਂ ਕਰਾਉਂਦੇ। ਤੁਸੀਂ ਚਾਹੇ ਮੂੰਗੀ ਦੇ MSP ਦੀ ਗੱਲ ਕਰ ਲਓ, ਚਾਹੇ ਸਿੱਧੀ ਬਿਜਾਈ ਵਾਲਿਆਂ ਦੀ ਗੱਲ ਕਰ ਲਓ, ਚਾਹੇ 16 ਮੈਡੀਕਲ ਕਾਲਜਾਂ ਦੀ ਗੱਲ ਕਰ ਲਓ, ਚਾਹੇ ਆਟੇ ਦਾਲ ਦੀ ਗੱਲ ਕਰ ਲਓ, ਚਾਹੇ ਮੁੱਖ ਮੰਤਰੀ ਤੀਰਥ ਯਾਤਰਾ ਦੀ ਗੱਲ ਕਰ ਲਓ, ਕਹਿਣ ਦਾ ਭਾਵ ਪ੍ਰੀ ਵੈਡਿੰਗ ਸ਼ੂਟ ਕਰਦੇ ਨੇ, ਸ਼ੂਟ ਕਰ ਲਿਆ, ਹੁਣ ਪੂਰੇ ਦੇਸ਼ ਦੇ ਵਿੱਚ ਇਸ਼ਤਿਹਾਰ ਲੱਗਣਗੇ, ਪੂਰੇ ਦੇਸ਼ ਦੇ ਵਿੱਚ ਕਿ ਜੀ ਅਸੀਂ ਜਿਹੜੇ ਸ਼ਹਿਰ ਪਹਿਲੀ ਪਵਿੱਤਰ ਐਲਾਨੇ ਹੋਏ ਹੈ, ਜਿਹੜੀਆਂ ਹਦੂਦਾਂ ਦੀ ਗੱਲ ਕਰਦੇ ਆ, ਉੱਥੇ ਪਹਿਲੀ ਇਹ ਨਸ਼ਾ ਨਹੀਂ ਹੈਗਾ। ਇਹਨਾਂ ਨੇ ਜ਼ਰੂਰ, ਮੈਂ ਸਮਝਦਾ ਕਿ ਜੋ ਸਕਰੀਨਾਂ ਦਰਬਾਰ ਸਾਹਿਬ ਚੱਲਦੀ ਆ, ਜਿਹਦੇ ਕੀਰਤਨ ਚੱਲਦਾ ਸੀ, ਉਹ ਬੰਦ ਕਰਤਾ ਇਹ ਸਰਕਾਰ ਨੇ, ਤੇ ਉਹਨਾਂ ਦੀ ਐਡ ਕਰਨਗੇ ਜਾਂ ਕਿ ਅਸੀਂ ਡਿਫੈਂਸ ਯੂਨੀਵਰਸਿਟੀ ਬਣਾਵਾਂਗੇ। ਤੇ ਇਹ ਪਹਿਲਾਂ ਕਰੀਦਾ ਹੁੰਦਾ। ਮੁੱਖ ਮੰਤਰੀ ਸਾਹਿਬ, ਪੱਚ ਨਹੀਂ ਲੱਗੇ ਤੁਹਾਡੇ ਤੋਂ ਅਨੰਦਪੁਰ ਸਾਹਿਬ ਦੀਆਂ ਸੜਕਾਂ ਤੇ, ਪੁਲ ਨਹੀਂ ਬਣੇ ਤੁਹਾਡੇ ਤੋਂ, ਕਾਰ ਸੇਵਾ ਵਾਲੇ ਬਾਬਿਆਂ ਨੇ ਪੁਲ ਬਣਾਏ ਨੇ, ਤੁਸੀਂ ਰਿਹਾਇਸ਼ਾਂ ਦਾ ਪ੍ਰਬੰਧ ਨਹੀਂ ਕਰ ਸਕੇ ਸੰਗਤਾਂ ਦਾ, ਠੀਕ ਹੈ, ਆਪਦੇ ਐਮਐਲਏ ਵਾਸਤੇ ਟੈਂਟ ਸਿਟੀ ਬਣਾਤੀ। ਸੋ ਇਸ ਕਰਕੇ ਇਹ ਸਭ ਡਰਾਮੇਬਾਜ਼ੀ ਕਰਦੀ ਹੈ, ਪੱਲੇ ਨਾ ਧੇਲਾ, ਕਰਦੀ ਮੇਲਾ ਮੇਲਾ, ਕੱਖ ਨਹੀਂ ਹੈਗਾ ਇਹਨਾਂ ਕੋਲੇ ਦੇਣ ਨੂੰ, ਨਾ ਇਹਨਾਂ ਦੀ ਨੀਅਤ ਸਾਫ਼ ਹੈ। ਸੋ ਇਸ ਕਰਕੇ ਕੱਲੀਆਂ ਗੱਲਾਂ ਦਾ ਕੜਾਹ ਬਣਾਉਂਦੇ ਆ, ਚਾਹੇ ਵੱਧ ਲੈ ਲਓ, ਥੋੜਾ ਲੈ ਲਓ, ਕੱਲਾ ਕੜਾਹ ਵੰਡ ਰਹੇ ਨੇ।
ਹੁਣ ਜਿਵੇਂ ਇੱਕ ਹੋਰ ਗੱਲ ਜੀ ਸਾਹਮਣੇ ਆਈ ਕਿ ਹੋਲੀ ਸਿਟੀ ਬਣਾ ਦਿੱਤਾ ਗਿਆ ਤਰਨਤਾਰਨ, ਉਹਨੂੰ ਤੁਸੀਂ ਕਿਵੇਂ ਦੇਖਦੇ?
ਉਹ ਮੈਂ ਗੱਲ ਕਰਕੇ ਹਟਿਆ ਕਿ ਪਹਿਲੀ ਇਹ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਹੋਇਆਗਾ, ਇਹ ਹਦੂਦ ਦੇ ਵਿੱਚ ਨਹੀਂ ਨਸ਼ੇ ਦੀ ਵਿਕਰੀ ਹੁੰਦੀ। ਇਹ ਤਾਂ ਸਿਰਫ ਜਾਣ ਬੁੱਝ ਕੇ ਕੱਲੇ ਗੱਲਾਂ ਦਾ ਕੜਾਹ ਜਿਵੇਂ ਮੈਂ ਦੱਸ ਕੇ ਹਟਿਆਂਗਾ। ਸੋ ਇਸ ਕਰਕੇ ਤੁਸੀਂ ਇਹ ਦੇਖੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਤਾਬਦੀ ਜਿੱਥੇ ਚਰਨ ਛੋਹ ਪ੍ਰਾਪਤ ਪਿੰਡ ਹੈ, ਉਹਨਾਂ ਦੇ ਵਿੱਚ ਅਸੀਂ ਜੀ 50-50 ਲੱਖ ਦਿੱਤਾ। ਮੈਂ ਪਿੰਡਾਂ ਦੇ ਨਾਂ ਗਿਣਾ ਦਿੰਨਾ, ਤੁਸੀਂ ਜਾ ਕੇ ਕਵਰ ਕਰ ਲਿਓ। ਕਿਸੇ ਪਿੰਡ ਦੇ ਵਿੱਚ, ਸਾਡੇ ਜੋਗਾ ਪਿੰਡ ਹੈ, ਰੱਲਾ ਪਿੰਡ ਹੈ, ਅਲੀ ਸ਼ੇਰ ਪਿੰਡ ਹੈਗਾ ਤੇ ਸਮਾਓ ਪਿੰਡ ਹੈ, ਕਿਸੇ ਪਿੰਡ ਨਹੀਂ ਇਹਨਾਂ ਨੇ ਦਿੱਤਾ। ਇਹ ਸਭ ਗੱਲਾਂ ਦੇ ਕੜਾਹ। ਇਹ ਸਰਕਾਰ ਤੋਂ ਕੀ ਉਮੀਦ ਕਰੂ ਜਿਹੜੀ ਚੈੱਕ ਦਿੰਦੀ ਹੈ ਉੱਪਰ ਕਾਗਜ਼ ਤੇ 1.5 ਲੱਖ, ਥੱਲੇ ਨਿਕਲਦਾ 15,000। ਕੀ ਚੈੱਕ ਕਰਾਂਗੇ, ਵਿਸ਼ਵਾਸ ਯਕੀਨ ਕਰਾਂਗੇ ਸਰਕਾਰ?
ਆਹ ਸੀਗੇ ਜੀ ਸਾਡੇ ਨਾਲ SGPC ਦੇ ਮੁੱਖ ਬੁਲਾਰੇ। ਤੇ ਹੁਣ ਇੱਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ Punjab click TV.